Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। Rajvir Jawanda ਦੇ ਫ਼ੈਨਜ਼ ਹੋਏ ਫਿਰ ਉਦਾਸ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ Rajvir Jawanda ਵਾਸਤੇ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਹਰ ਗਲੀ ਮੁਹੱਲੇ ਦੇ ਵਿੱਚ Rajvir Jawanda ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਰਾਜਵੀਰ ਜਵੰਦੇ ਦੀ ਲੋੜ ਹੈ ਉਹਨਾਂ ਦੇ ਮਾਤਾ ਨੂੰ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਛੋਟੇ-ਛੋਟੇ ਬੱਚਿਆਂ ਨੂੰ। ਲੜਕੇ ਦੀ ਉਮਰ ਜਿਹੜੀ ਹੈ 5 ਸਾਲ ਦੀ ਅਤੇ ਲੜਕੀ ਦੀ ਉਮਰ ਜਿਹੜੀ 11 ਸਾਲ ਦੀ ਦੱਸੀ ਜਾ ਰਹੀ ਹੈ। ਪੰਜਾਬ ਦੇ ਇਸ ਨਾਮੀ ਗ੍ਰਾਮੀ ਗਾਇਕ ਨੂੰ ਕਿਸ ਦੀ ਨਜ਼ਰ ਲੱਗ ਗਈ, ਲੇਕਿਨ ਕੋਮਾ ਦੇ ਵਿੱਚ ਨੇ ਉਹ। ਸ਼ਾਇਦ ਉਹਨਾਂ ਨੂੰ ਪਤਾ ਵੀ ਨਹੀਂ ਹੋਵੇਗਾ ਕਿ ਕਿੰਨੀਆਂ ਅਰਦਾਸਾਂ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਮੇਰੀ ਸਿਹਤ ਦੀ ਕਾਮਯਾਬੀ ਲਈ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਸੋਸ਼ਲ ਮੀਡੀਆ ਉੱਤੇ ਪੰਜਾਬ ਦੇ ਗਾਇਕਾਂ ਵੱਲੋਂ, ਪੰਜਾਬ ਦੇ ਫਿਲਮੀ ਅਦਾਕਾਰਾਂ ਵੱਲੋਂ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਭਾਈ ਵੱਡੇ ਪੱਧਰ ਤੇ ਫਿਰ ਤੋਂ ਦੁਬਾਰਾ ਅਰਦਾਸ ਕੀਤੀ ਜਾਵੇ Rajvir Jawanda ਵਾਸਤੇ। ਦੋ ਵੱਡੀਆਂ ਗੰਭੀਰ ਸੱਟਾਂ ਨੇ ਲਾ ਇਲਾਜ ਕਰ ਦਿੱਤਾ ਹੈ। ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਪਹਿਲੀ ਸੱਟ ਜਿਹੜੀ ਹੈ ਉਹਨਾਂ ਦੇ ਸਿਰ ਦੇ ਵਿੱਚ ਵੱਜੀ, ਦੂਸਰੀ ਸੱਟ ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਵੱਜੀ ਤੇ ਤੀਜਾ ਸਭ ਤੋਂ ਵੱਡਾ ਕਿ ਮੌਕੇ ਤੇ ਉਹਨਾਂ ਨੂੰ ਵੱਡਾ ਮੇਜਰ ਹਾਰਟ ਅਟੈਕ ਹੋਇਆ। ਦਿਮਾਗ ਅਤੇ ਸਰੀਰ ਪੂਰੀ ਤਰ੍ਹਾਂ ਜਿਹੜੇ ਕੰਮ ਨਹੀਂ ਕਰ ਰਿਹਾ, ਸਿਰਫ ਸਵਾਸ ਚੱਲ ਰਹੇ ਨੇ, ਦਿਮਾਗ ਦੇ ਵਿੱਚ ਆਕਸੀਜਨ ਨਹੀਂ ਜਾ ਰਹੀ। ਦੂਸਰੇ ਪਾਸੇ Rajvir Jawanda ਦਾ ਸਰੀਰ ਸੁੱਕਣਾ ਸ਼ੁਰੂ ਹੋ ਗਿਆ ਹੈ। ਇਹ ਬੁਲੇਟਿਨ ਜਾਰੀ ਕੀਤਾ ਗਿਆ ਹੈ ਫੋਰਟਿਸ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਕਿ ਅਰਦਾਸ ਕਰੋ, ਰੱਬ ਹੀ ਇਸ ਨੂੰ ਬਚਾ ਸਕਦਾ ਹੈ। ਇਸ ਦਾ ਸੋਲੂਸ਼ਨ ਸਿਰਫ ਉਸ ਰੱਬ ਦੇ ਕੋਲ ਹੈ ਜਿਸ ਨੇ ਕਾਇਨਾਤ ਬਣਾਈ ਹੈ, ਕਿਉਂਕਿ ਅੱਡੀ ਚੋਟੀ ਦਾ ਜ਼ੋਰ ਲਾਈਫ ਸਪੋਰਟ ਮਸ਼ੀਨਾਂ ਤੇ ਨੇ, ਵੈਂਟੀਲੇਟਰ ਤੇ ਨੇ। ਵੈਂਟੀਲੇਟਰ ਦੀ ਮਦਦ ਨਾਲ ਉਹ ਸਾਹ ਲੈ ਰਹੇ ਨੇ। ਅੰਦਰੂਨੀ ਤੌਰ ਤੇ ਉਹ ਬਿਲਕੁਲ ਟੁੱਟ ਚੁੱਕੇ ਨੇ, ਕਮਜ਼ੋਰ ਹੋ ਚੁੱਕੇ ਨੇ। ਉਹਨਾਂ ਦੇ ਜਿਹੜੇ ਸਰੀਰ ਦੇ ਅੰਗ ਨੇ, ਜਿਸ ਤਰ੍ਹਾਂ ਇੱਕ ਨਾਰਮਲ ਇਨਸਾਨ ਦੇ ਸਰੀਰ ਦੇ ਵਿੱਚ ਆਕਸੀਜਨ ਆਦਾਨ ਪ੍ਰਦਾਨ ਹੁੰਦੀ ਹੈ, ਇਸ ਤਰ੍ਹਾਂ ਬਿਲਕੁਲ ਨਹੀਂ ਹੋ ਰਿਹਾ। ਕਿਸੇ ਵੀ ਤਰ੍ਹਾਂ ਦੀ ਮੂਵਮੈਂਟ ਬਾਡੀ ਦੇ ਵਿੱਚੋਂ ਨਹੀਂ ਦਿਖ ਰਹੀ Rajvir Jawanda ਨੂੰ ਲੈ ਕੇ। ਕਈਆਂ ਸੋਸ਼ਲ ਮੀਡੀਆ ਤੇ ਪੋਸਟਾਂ ਇਹ ਵੀ ਪਾਈਆਂ ਜਾ ਰਹੀਆਂ ਨੇ ਕਿ ਡਾਕਟਰਾਂ ਵੱਲੋਂ ਭਰਮ ਫੈਲਾਏ ਜਾ ਰਹੇ ਨੇ, 100% Rajvir Jawanda ਦਾ ਦਿਮਾਗ ਜਿਹੜਾ ਹੈ ਉਹ ਡੈੱਡ ਹੋ ਗਿਆ ਹੈ।
ਦੂਸਰੇ ਪਾਸੇ ਜੇ ਗੱਲ ਕਰੀਏ ਉਹਨਾਂ ਦੇ ਸਰੀਰ ਦੇ ਅੰਗਾਂ ਦੀ, ਉਹਨਾਂ ਦੀਆਂ ਲੱਤਾਂ ਦੀ, ਉਹਨਾਂ ਦੀ ਬਾਹਾਂ ਦੀ, ਉਹਨਾਂ ਦੀ ਬਾਡੀ ਦੀ, ਉਹ ਪੂਰੀ ਤਰ੍ਹਾਂ ਸੁੱਕਣਾ ਸ਼ੁਰੂ ਹੋ ਗਿਆ ਹੈ। ਉਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਵੈਂਟੀਲੇਟਰ ਤੇ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਹੇ Rajvir Jawanda ਲਈ ਅਸੀਂ ਵੀ ਖਾਸ ਕਰਕੇ ਅਰਦਾਸ ਕਰਦੇ ਹਾਂ ਕਿ ਰੱਬ ਉਹਨਾਂ ਦੀ ਉਮਰ ਲੰਮੀ ਕਰੇ, ਆਉਣ ਵਾਲੇ ਦਿਨਾਂ 'ਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਕਿਉਂਕਿ Rajvir Jawanda ਦੀ ਮਾਤਾ ਨੂੰ ਲੋੜ ਹੈ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਨੂੰ ਲੋੜ ਹੈ ਅਤੇ ਫਿਰ ਲੋੜ ਹੈ ਉਸ ਤੋਂ ਉੱਪਰ ਪੰਜਾਬ ਅਤੇ ਪੰਜਾਬੀਅਤ ਨੂੰ, ਜਿੱਥੇ ਜਿੱਥੇ ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਨੇ। ਇਵਨ ਦੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ YouTube, Instagram ਤੇ Facebook ਤੇ ਫੈਨ ਫੋਲੋਇੰਗ ਵਧੀ ਹੈ Rajvir Jawanda ਦੀ ਅਤੇ ਸੋਸ਼ਲ ਮੀਡੀਆ ਉੱਤੇ ਲੋਕ ਪੋਸਟਾਂ ਪਾ ਰਹੇ ਨੇ Rajvir Jawanda ਲਈ ਕਿ Rajvir Jawanda ਲਈ ਅਰਦਾਸ ਜਿਹੜੀ ਹੈ ਰੁਕਣੀ ਨਹੀਂ ਚਾਹੀਦੀ। ਦਿਨ ਪਰ ਰਾਤ ਅਰਦਾਸ ਕਰੋ, ਕਿਉਂਕਿ ਸਵਾਸਾਂ ਦੀ ਪੂੰਜੀ ਉਸ ਰੱਬ ਦੇ ਕੋਲੋਂ ਆਉਂਦੀ ਹੈ। ਉਹ ਸਾਹ ਲੈ ਵੀ ਸਕਦਾ ਹੈ, ਉਹ ਸਾਹ ਕੱਢ ਵੀ ਸਕਦਾ ਹੈ। ਇਸ ਕਰਕੇ ਡਾਕਟਰਾਂ ਨੇ ਵੀ ਕਿਹਾ ਹੈ ਕਿ Rajvir Jawanda ਦੀ ਜਿਹੜੀ ਹਾਲਾਤ ਨੇ, ਪਹਿਲਾਂ ਤੁਹਾਨੂੰ ਪੜ੍ਹ ਕੇ ਦੱਸ ਦਿੰਦੇ ਹਾਂ। ਪੰਜਾਬੀ ਗਾਇਕ Rajvir Jawanda ਦੀ ਸਿਹਤ ਸੰਬੰਧੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੀ ਤਰਫੋਂ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ। ਹਸਪਤਾਲ ਤੋਂ ਮਿਲੀ ਤਾਜ਼ਾ ਜਾਣਕਾਰੀ ਅਨੁਸਾਰ Rajvir Jawanda ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਫੋਰਟਿਸ ਹਸਪਤਾਲ ਜਾਰੀ ਬਿਆਨ 'ਚ ਕਿਹਾ ਗਿਆ ਹੈ ਕਿ ਉਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਉਹਨਾਂ ਦੀ ਨਿਊਰੋਲੋਜੀਕਲੀ ਹਾਲਤ ਵੀ ਗੰਭੀਰ ਬਣੀ ਹੋਈ ਹੈ। Rajvir Jawanda ਕ੍ਰਿਟੀਕਲ ਕੇਅਰ ਅਤੇ ਨਿਊਰੋ ਸਾਇੰਸ ਟੀਮ ਦੀ ਨਿਗਰਾਨੀ ਹੇਠ ਹਨ। ਉਹਨਾਂ ਦੇ ਦਿਲ ਦੀ ਧੜਕਣ ਨੂੰ ਨਿਯਮਤ ਕਰਨ ਲਈ ਦਵਾਈ ਦਿੱਤੀ ਜਾ ਰਹੀ ਹੈ। ਫਿਲਹਾਲ Rajvir Jawanda ਹਾਲੇ ਵੀ ਵੈਂਟੀਲੇਟਰ ਤੇ ਹਨ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਸਰੀਰ ਦੇ ਮੂਵਮੈਂਟ ਨਹੀਂ ਆ ਰਹੀ। ਦਿਲ ਨੂੰ ਚਲਾਉਣ ਵਾਸਤੇ ਮੈਡੀਸਿਨ ਜਿਹੜੀ ਹੈ ਉਹ ਨਾਲੀਆਂ ਦੇ ਰਾਹੀਂ ਜਿਹੜੀ ਦਿੱਤੀ ਜਾ ਰਹੀ ਹੈ। ਅਸੀਂ ਵੀ ਅਰਦਾਸ ਕਰਦੇ ਹਾਂ Rajvir Jawanda ਵਾਸਤੇ ਕਿ ਪਰਮਾਤਮਾ ਉਹਨਾਂ ਨੂੰ, ਰੱਬ ਉਹਨਾਂ ਨੂੰ, ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ।